ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Friend Boutique Muktsar ਤੋਂ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਸੋਹਣਾ ਪੇਂਟ, ਜਿਹੜਾ ਕੀ ਹੈ ਕਾਫੀ ਵਾਇਰਲ ਹੈ ਇੰਸਟਾ ਦੇ ਉੱਤੇ, ਜਿਹਦੇ ਵਿੱਚ ਕੀ ਹੁੰਦਾ ਵੀ ਗੋਲਡਨ ਆਊਟਲਾਈਨ ਕੀਤੀ ਹੁੰਦੀ ਹੈ ਤੇ ਵਿੱਚ ਆਪਾਂ ਹੈਂਡ ਪੇਂਟ ਕਰਨਾ ਹੁੰਦਾ ਤੇ ਉਹਦੇ ਨਾਲ ਦੁਪੱਟੇ ਪੇਂਟ ਕੀਤੇ ਹੁੰਦੇ ਆ ਬਹੁਤ ਸੋਹਣੇ ਸੋਹਣੇ, ਹਨਾ, ਤੇ ਵਿੱਚ ਸਿੱਪੀਆਂ ਉੱਤੇ ਗਲੂ ਨਾਲ ਲਾਈਆਂ ਹੁੰਦੀਆਂ ਨੇ। ਤਾਂ ਹੈਂਡ ਪੇਂਟਡ ਦੁਪੱਟੇ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਨੇ, ਤਾਂ ਆਪਾਂ ਉਹ ਤੁਹਾਨੂੰ ਅੱਜ ਬਣਾਉਣਾ ਸਿਖਾਵਾਂਗੇ। ਉਹਦੇ ਲਈ ਆਪਾਂ ਪਹਿਲਾਂ ਜਿਵੇਂ ਕੋਈ ਵੀ ਫਲਾਰ ਤੁਸੀਂ ਡਰਾ ਕਰ ਸਕਦੇ ਹੋ, ਜਿਵੇਂ ਮੈਂ ਇੱਕ ਆਹ ਫਲਾਰ ਡਰਾ ਕੀਤਾ, ਇੱਥੇ ਤੁਸੀਂ ਕੋਈ ਵੀ ਫਲਾਰ ਡਰਾ ਕਰ ਲਓ। ਠੀਕ ਹੈ, ਜਿਵੇਂ ਆਹ ਵਾਲਾ ਫਲਾਰ ਮੰਨ ਲਓ ਆਪਾਂ ਡਰਾ ਕੀਤਾ, ਤੇ ਇੱਕ ਨਾ ਆਹ ਵਾਲਾ ਪੈਨ ਹੈ, ਜਿਵੇਂ ਤੁਸੀਂ ਕਹੋਗੇ ਵੀ ਇੰਨਾ ਡਾਰਕ ਪੈਨ ਯੂਜ਼ ਕਰ ਲਿਆ ਵੀ ਇਹ ਲਊਗਾ ਕਿ ਨਹੀਂ। ਇਹ ਇੱਕ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਪੈਨ ਆਏ ਨੇ, ਠੀਕ ਹੈ, ਆਹ ਇੰਨਾ ਕੁ ਪੈਨ ਹੈ, ਮਤਲਬ ਪਤਾ ਨਹੀਂ 10 ਰੁਪਏ ਦਾ ਪੈਨ ਇਹ। ਤੇ ਇਹਦੇ ਨਾਲ ਕੀ ਹੁੰਦਾ, ਜਿੱਥੇ ਵੀ ਤੁਸੀਂ ਐਵੇਂ ਡਰਾ ਕਰੋਗੇ, ਜਿਵੇਂ ਆਪਾਂ ਫੁੱਲ ਡਰਾ ਕੀਤਾ, ਇਹ ਜਦੋਂ ਬਣ ਜੂਗਾ, ਚਲ ਪੇਂਟ ਦੇ ਤਾਂ ਵਿੱਚ ਹੀ ਲੁਕ ਜੂਗਾ, ਜੇ ਆਪਾਂ ਵਰਕ ਕਰਨਾ ਹੋਵੇ ਤਾਂ ਇਹਦਾ ਕੀ ਹੁੰਦਾ ਗਾ ਵੀ ਇਹ ਜਦੋਂ ਤੁਸੀਂ ਪ੍ਰੈਸ ਲਗਾ ਕੇ ਕੋਈ ਵੀ ਚੀਜ਼ ਵਰਕ ਹੋ ਗਿਆ, ਜਦੋਂ ਉਹਨੂੰ ਫਿਨਿਸ਼ਿੰਗ ਦਿਓਗੇ ਨਾ ਪ੍ਰੈਸ ਨਾਲ, ਤਾਂ ਇਹ ਸਾਰਾ ਉੱਡ ਜੂਗਾ, ਇਹ ਦਿਖਣਾ ਹੀ ਨਹੀਂ ਕਿਤੇ। ਠੀਕ ਹੈ, ਤਾਂ ਕੱਲ੍ਹ ਆਪਾਂ ਜਿਵੇਂ ਬਲੌਕ ਪੇਂਟ ਸਿੱਖਿਆ ਸੀ, ਅੱਜ ਆਪਾਂ ਇਹਦੇ ਨਾਲ ਗੋਲਡਨ ਸ਼ਾਈਨ ਆਊਟਲਾਈਨਰ ਲਾ ਕੇ ਹੈਂਡ ਪੇਂਟ ਕਰਨਾ ਸਿੱਖਾਂਗੇ, ਜਿਵੇਂ ਦੁਪੱਟੇ ਰੈਡੀ ਹੁੰਦੇ ਨੇ। ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਆਹ ਵਾਲਾ ਜਿਹੜਾ ਫੈਬਰਿਕ ਦਾ 3D outliner ਹੈ, ਇਹ ਯੂਜ਼ ਕਰ ਰਹੇ ਹਾਂ। ਤਾਂ ਇਹਦੇ ਲਈ ਪਹਿਲਾਂ ਆਪਾਂ ਇੱਕ ਟਰੇਸ ਤਿਆਰ ਕੀਤਾ, ਜਿਵੇਂ ਮੈਂ ਆਹ ਇੱਧਰ ਰੈਡੀ ਕਰਕੇ ਰੱਖਿਆ ਹੋਇਆ, ਕਿਉਂਕਿ ਸੁੱਕ ਗਿਆ ਹੋਊਗਾ ਤਾਂ ਇਹਦੇ 'ਤੇ ਪੇਂਟ ਕਰਕੇ ਦਿਖਾਉਂਗੀ ਤੁਹਾਨੂੰ। ਪਹਿਲਾਂ ਤੁਹਾਨੂੰ ਆਪਾਂ ਇਹ ਬਣਾਉਣਾ ਸਿਖਾਉਣੇ ਆ। ਜਿਹੜਾ ਵੀ ਫਲਾਰ ਤੁਸੀਂ ਡਰਾ ਕੀਤਾ, ਠੀਕ ਹੈ, ਉਹਦੇ ਉੱਪਰ ਤੁਸੀਂ ਕੀ ਕਰਨਾ, ਇਹਨੂੰ 3D outliner ਦੇ ਨਾਲ, ਕੋਈ ਬਰੱਸ਼ ਨਹੀਂ ਚਾਹੀਦਾ, ਠੀਕ ਹੈ, ਐਵੇਂ ਆਊਟਲਾਈਨ ਕਰ ਲੈਣੀ ਆ ਸਾਰਾ। ਜਿਹੜਾ ਤੁਸੀਂ ਜਿਹੜੀ ਵੀ ਤੁਹਾਡੀ ਡਰਾ ਕੀਤੀ ਚੀਜ਼ ਹੋਊਗੀ, ਉਹਦੇ ਉੱਤੇ ਤੁਸੀਂ ਐਵੇਂ ਆਊਟਲਾਈਨ ਕਰ ਲੈਣਾ। ਠੀਕ ਹੈ ਜੀ, ਇਹ ਬਿਲਕੁਲ ਪ੍ਰੈਸ ਨਾਲ ਇਹਨੂੰ ਕੁਛ ਨਹੀਂ ਹੁੰਦਾ, ਪੁੱਠੀ ਸਾਈਡ ਤੋਂ ਪ੍ਰੈਸ ਕਰਨਾ ਤੇ ਬਹੁਤ ਸੋਹਣਾ ਲੱਗਦਾ ਕੀਤਾ ਹੋਇਆ। ਅੱਜ ਕੱਲ੍ਹ ਕਾਫੀ ਟਰੈਂਡ ਹੈ ਤੇ ਦੁਪੱਟੇ ਬਣ ਰਹੇ ਨੇ, ਹਨਾ, ਜਿਨ੍ਹਾਂ ਦੇ ਵਿੱਚ ਹੈਂਡ ਵਰਕ ਹੁੰਦਾ, ਉਹ ਵੀ ਤੁਸੀਂ ਫੈਵੀ ਗਲੂ ਨਾਲ ਉਹ ਲਾ ਸਕਦੇ ਹੋ, ਸਿੱਪੀਆਂ ਮੋਤੀ ਵਿੱਚ ਲਾ ਸਕਦੇ ਹੋ।
ਜਿਵੇਂ ਹੈਂਡ ਵਰਕ ਕਾਫੀ ਮਹਿੰਗਾ ਪੈ ਜਾਂਦਾ। ਇਸ ਤਰੀਕੇ ਨਾਲ ਤੁਸੀਂ ਇਹ ਜਿਹੜਾ ਆਪਣਾ 3D outliner ਹੈਗਾ, ਉਹਦੇ ਨਾਲ ਆਊਟਲਾਈਨ ਕਰਕੇ ਐਵੇਂ ਫਲਾਰ ਬਣਾ ਲੈਣਾ, ਜਿਵੇਂ ਆਪਾਂ ਬਣਾਇਆ। ਇਹ ਹਜੇ ਥੋੜ੍ਹਾ ਗਿੱਲਾ, ਜਦੋਂ ਆਪਾਂ ਇਹ 'ਚ ਪੇਂਟ ਕਰਾਂਗੇ ਇਹ ਫੈਲ ਸਕਦਾ। ਤਾਂ ਜਿਹੜਾ ਆਹ ਵਾਲਾ ਆਪਾਂ ਪਹਿਲਾਂ ਰੈਡੀ ਕੀਤਾ ਸੀ, ਇਹ ਆਲਮੋਸਟ ਸੁੱਕ ਚੁੱਕਿਆ ਹੋਊਗਾ, ਹਜੇ ਹੈਗਾ ਗਿੱਲਾ ਥੋੜ੍ਹਾ ਜਿਹਾ। ਤਾਂ ਇਹਦੇ 'ਚ ਆਪਾਂ ਤੁਹਾਨੂੰ ਪੇਂਟ ਕਰਕੇ ਦਿਖਾਵਾਂਗੇ। ਤਾਂ ਆਪਾਂ ਕੋਈ ਵੀ ਕਲਰ ਥੋੜ੍ਹਾ ਜਿਹਾ ਇਹਦੇ ਵਿੱਚ ਪਤਲਾ ਲੈਣਾ ਸ਼ੇਡ ਕਲਰ, ਠੀਕ ਹੈ। ਜਿਵੇਂ ਆਪਣੇ ਕੋਲੇ ਗ੍ਰੀਨ ਕਲਰ ਮੈਂ ਥੋੜ੍ਹਾ ਜਿਹਾ ਪਤਲਾ ਕੀਤਾ ਹੋਇਆ। ਕੋਈ ਵੀ ਬਰੱਸ਼ ਲੈ ਲਓ, ਜ਼ਿਆਦਾ ਵੱਡਾ ਬਰੱਸ਼ ਆਪਾਂ ਨਹੀਂ ਲੈਂਦੇ। ਤਾਂ ਕੋਈ ਵੀ ਬਰੱਸ਼ ਲੈ ਕੇ ਤਾਂ ਇਹਦੇ ਵਿੱਚ ਤੁਸੀਂ ਐਵੇਂ ਨਹੀਂ ਹੈਗਾ ਵੀ ਕੋਈ ਸ਼ੇਡ ਹੈ ਜਾਂ ਕੁਛ ਹੈ, ਬਸ ਤੁਸੀਂ ਇਹਦੇ ਵਿੱਚ ਵਿੱਚ ਪੇਂਟ ਕਰ ਦੇਣਾ, ਠੀਕ ਹੈ। ਆਊਟਲਾਈਨ ਨਾਲ ਕੀ ਹੋਊਗਾ, ਤੁਹਾਡਾ ਪੇਂਟ ਹੈ ਜਿਹੜਾ ਬਾਹਰ ਨਹੀਂ ਨਿਕਲੂਗਾ, ਤਾਂ ਇੱਕ ਹੀ ਸ਼ੇਪ ਦੇ ਵਿੱਚ ਇਹ ਜਿਹੜਾ ਪੇਂਟ ਹੈ ਉਹ ਹੋ ਜਾਊਗਾ। ਇਸ ਤੋਂ ਬਾਅਦ ਜਦੋਂ ਇਹ ਆਊਟਲਾਈਨ ਵਾਲਾ ਪੇਂਟ ਹੋ ਗਿਆ, ਹੈ ਨਾ, ਸਾਰਾ ਕਵਰ ਹੋ ਗਿਆ, ਤੁਸੀਂ ਇਹਦੇ ਵਿੱਚ ਇਹਨੂੰ ਇਸੇ ਜਿਹੜੀ ਆਪਾਂ ਆਊਟਲਾਈਨਰ ਪੇਂਟ ਹੈ ਜਿਹੜਾ ਯੂਜ਼ ਕੀਤਾ ਹੈਗਾ, ਇਹਦੇ ਨਾਲ ਹੀ ਤੁਸੀਂ ਇਹਦੇ ਵਿੱਚ ਜਿਵੇਂ ਉਹ ਹੁੰਦੀਆਂ ਸਿੱਪੀਆਂ ਹੁੰਦੀਆਂ, ਉਸ ਤਰੀਕੇ ਨਾਲ ਬਣਾ ਸਕਦੇ ਹੋ। ਨਹੀਂ ਤਾਂ ਸਹੀ ਸਿੱਪੀਆਂ ਵੀ ਲਾ ਸਕਦੇ ਹੋ ਤੇ ਉਹ ਵੀ ਕਰ ਸਕਦੇ ਹੋ। ਬਸ ਇਹਨੂੰ ਕਿੱਧਰੋਂ ਵੀ ਕੋਈ ਇਹਦੇ ਸ਼ੇਡ ਦੀ ਕੁਛ ਕਾਸੇ ਦੀ ਲੋੜ ਨਹੀਂ, ਬਸ ਇਹਦੇ ਅੰਦਰ ਅੰਦਰ ਤੁਸੀਂ ਕੀ ਕਰਨਾ, ਪੇਂਟ ਕਰਨਾ। ਠੀਕ ਹੈ ਜੀ, ਦੇਖੋ ਆਪਣਾ ਫੁੱਲ ਕਿੰਨਾ ਸੋਹਣਾ ਸਟਾਰ ਹੈ ਜਿਹੜਾ ਬਣ ਕੇ ਰੈਡੀ ਹੋ ਰਿਹਾ। ਇਹ ਜਦੋਂ ਤੁਸੀਂ ਕਰਨਾ ਹੈ, ਜਿਵੇਂ ਵੱਡੇ ਅੱਡੇ ਹੁੰਦੇ ਨੇ ਹਨਾ, ਉਹਨਾਂ ਤੇ ਜਦੋਂ ਤੁਸੀਂ ਇਹਨੂੰ ਲਾ ਲੈਣਾ, ਜਿਵੇਂ ਦੁਪੱਟਾ ਪੇਂਟ ਕਰਨਾ, ਵੱਡੇ ਫਰੇਮ ਤੇ ਲਾ ਕੇ ਦੋ ਤਿੰਨ ਫੁੱਲ ਪਾ ਲੈਣੇ ਆ। ਜਦੋਂ ਸੁੱਕ ਜਾਣ ਤੇ ਮਗਰੋਂ ਪਹਿਲਾਂ ਇਕੱਲਾ ਆਊਟਲਾਈਨ ਕਰ ਲਓ ਸਾਰਾ ਦੁਪੱਟਾ, ਜਦੋਂ ਡਰਾਈ ਹੋ ਗਿਆ ਤੇ ਉਸ ਤੋਂ ਬਾਅਦ ਤੁਸੀਂ ਵਿੱਚ ਉਹਦੇ ਐਵੇਂ ਗ੍ਰੀਨ ਹੈ ਜਿਹੜਾ ਕਲਰ ਹੈ ਉਹਨੂੰ ਫਿਲ ਕਰ ਦਿਓ। ਠੀਕ ਹੈ, ਦੇਖੋ ਕਿੰਨਾ ਸੋਹਣਾ ਪੇਂਟ ਹੋਇਆ। ਹੁਣ ਆਪਾਂ ਇਹਦੇ ਵਿੱਚ ਵੀ ਤੁਹਾਨੂੰ ਹੋਰ ਕਲਰ ਭਰ ਕੇ ਦਿਖਾਉਣੇ ਆ। ਹੁਣ ਇਹ ਜਦੋਂ ਆਹ ਥੋੜ੍ਹਾ ਜਿਹਾ ਡਰਾਈ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਗੋਲਡਨ ਕਲਰ ਦੀਆਂ ਸਿੱਪੀਆਂ ਤੁਹਾਨੂੰ ਲਾਉਣੀਆਂ ਦਿਖਾਵਾਂਗੇ ਵੀ ਕਿਵੇਂ ਸਿੱਪੀਆਂ ਲੱਗਦੀਆਂ ਨੇ। ਕੋਈ ਵੀ ਯੈਲੋ ਕਲਰ ਲੈ ਲਓ।
ਇੱਕ ਅੱਜ ਕੱਲ੍ਹ ਕਲਰ, ਵਾਟਰ ਕਲਰ ਦਾ ਇਫੈਕਟ ਵੀ ਚੱਲਿਆ ਹੋਇਆ, ਜਿਵੇਂ ਐਵੇਂ ਤੁਸੀਂ ਇਹਦੇ 'ਚ ਨੀਚੇ ਥੋੜ੍ਹਾ ਜਿਹਾ ਪਾਣੀ ਦਾ ਟੱਚ ਦੇ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਇਹਦੇ 'ਤੇ ਪੇਂਟ ਕਰੋਗੇ ਤਾਂ ਹੋਰ ਵੀ ਮਤਲਬ ਜਲਦੀ ਵੀ ਹੋ ਜਾਊਗਾ ਤੇ ਜਿਵੇਂ ਖੜ੍ਹਾ ਜਿਹਾ ਪੇਂਟ ਨਹੀਂ ਰਹਿੰਦਾ, ਪਤਲਾ ਪਤਲਾ ਜਿਹੜਾ ਲੁੱਕ ਆਉਂਦੀ ਹੈ ਵਧੀਆ। ਇਹ ਵੀ ਬਹੁਤ ਸੋਹਣਾ ਲੱਗਦਾ। ਥੋੜ੍ਹਾ ਜਿਹਾ ਗਿੱਲਾ ਤਾਂ ਕਰਕੇ ਨਾਲ ਆ ਰਿਹਾ। ਜੇ ਸੁੱਕਾ ਹੋਊਗਾ ਨਾ, ਫਿਰ ਆਪਾਂ ਨੂੰ, ਮੈਂ ਜਿਵੇਂ ਥੋੜ੍ਹਾ ਧਿਆਨ ਨਾਲ ਕਰ ਰਹੀ ਹਾਂ, ਤਾਂ ਤੁਹਾਨੂੰ ਕੋਈ ਲੋੜ ਨਹੀਂ, ਤਾਂ ਉਸ ਤਾਂ ਮਿੰਟ 'ਚ ਸੁੱਕੇ 'ਤੇ ਤਾਂ ਪੇਂਟ ਕਰਨਾ ਬਹੁਤ ਸੌਖਾ ਹੈ। ਮੈਨੂੰ ਜਦੋਂ ਸਿਖਾਉਣਾ ਹੁੰਦਾ, ਮੈਨੂੰ ਐਂ ਹੁੰਦਾ ਵੀ ਤੁਹਾਨੂੰ ਪ੍ਰੋਪਰ ਹੀ ਸਾਰਾ ਗਾਈਡ ਕਰਾਂ, ਵੀ ਪਹਿਲਾਂ ਤੋਂ ਕੁਛ ਨਾ ਬਣਿਆ ਹੋਵੇ, ਤਾਂ ਕਿ ਤੁਸੀਂ ਪੂਰਾ ਸਿੱਖ ਲਓ। ਜੇ ਇੱਦਾਂ ਪਹਿਲਾਂ ਬਣਿਆ ਹੋਊਗਾ ਤਾਂ ਫਿਰ ਪਤਾ ਨਹੀਂ ਲੱਗਦਾ ਵੀ ਕੀ ਸੀਗਾ, ਕਿਵੇਂ ਕੀਤਾ, ਹਨਾ। ਦੇਖੋ, ਜਦੋਂ ਸੁੱਕੂਗਾ ਨਾ, ਜਿਹੜਾ ਪਾਣੀ ਵਾਲਾ ਉਹ ਜ਼ਿਆਦਾ ਬਿਲਕੁਲ ਐਂ ਹੋਊਗਾ ਜਿਵੇਂ ਕੱਪੜਾ ਹੀ ਹੈ, ਵੀ ਕੋਈ ਉੱਤੇ ਪੇਂਟ ਨਹੀਂ ਜਾਂ ਕੁਛ ਨਹੀਂ। ਤੇ ਜਿਹੜਾ ਦੂਜਾ ਉਹ ਥੋੜ੍ਹਾ ਜਿਹਾ ਵੀ ਪੇਂਟ ਦਾ ਇਫੈਕਟ ਦਿਖਾਊਗਾ ਵੀ ਹਾਂ ਮੈਂ ਪੇਂਟ ਕੀਤਾ ਹੋਇਆ। ਇਹ ਜਮਾਂ ਪ੍ਰਿੰਟ ਵਾਂਗੂ ਬਣ ਜੂਗਾ। ਠੀਕ ਹੈ ਜੀ, ਆਲਮੋਸਟ ਆਪਣੇ ਫੁੱਲ ਹੈ ਜਿਹੜੇ ਰੈਡੀ ਨੇ।
ਫੁੱਲ ਵੀਡੀਓ ਲਈ ਕਹਿ ਦੇ।
ਜੇ ਤੁਸੀਂ ਇਹਨਾਂ ਦੀ ਫੁੱਲ ਵੀਡੀਓ ਦੇਖਣੀ ਹੁੰਦੀ ਹੈ ਨਾ, ਆਪਣਾ YouTube channel ਹੈ ਤੇ ਆਪਣੇ ਜਿਹੜੀ ਵੀ ਅਸੀਂ ਵੀਡੀਓ ਪਾਉਣੇ ਆ, ਉਹਦੇ 'ਚ ਨੀਚੇ ਆਪਾਂ ਉਹਦਾ ਲਿੰਕ ਮੈਂਸ਼ਨ ਕਰ ਦਿਆ ਕਰਾਂਗੇ। ਤੁਸੀਂ ਉਹ ਲਿੰਕ 'ਤੇ ਜਾ ਕੇ YouTube 'ਤੇ ਕੰਪਲੀਟ ਸਾਰੀ ਵੀਡੀਓ ਦੇਖ ਸਕਦੇ ਹੋ, ਕਿਉਂਕਿ ਜਿਹੜੀ Facebook ਹੈ, ਇੰਸਟਾ, Facebook 'ਤੇ ਵੀ ਚਲੋ ਫਿਰ ਵੀ ਪੈ ਜਾਂਦੀ ਹੈ, ਇੰਸਟਾਗ੍ਰਾਮ 'ਤੇ ਇੰਨੀ ਲੰਬੀ ਹੈ ਜਿਹੜੀ ਵੀਡੀਓ ਪੋਸੀਬਲ ਨਹੀਂ ਹੁੰਦੀ, ਤਾਂ ਕਰਕੇ ਮੈਨੂੰ ਕਈ ਪਾਰਟਸ ਦੇ ਵਿੱਚ ਪਾਉਣੀ ਪੈਂਦੀ ਹੈ ਤੇ ਉਹ ਟਾਈਮ ਕੰਜ਼ਿਊਮਿੰਗ ਵੀ ਹੁੰਦੀ ਆ ਤੇ ਤੁਹਾਨੂੰ ਵੀ ਸਾਰਿਆਂ ਨੂੰ ਬਾਰ-ਬਾਰ ਹੈ ਨਾ ਅੱਧੇ ਅੱਧੇ ਟੋਟੇ ਜਿਹੇ ਦੇਖਣੇ ਪੈਂਦੇ ਹੋਣਗੇ। ਤਾਂ ਤੁਸੀਂ ਉਹਦੇ 'ਤੇ ਜਾ ਕੇ YouTube 'ਤੇ ਪੂਰੀ ਫੁੱਲ ਵੀਡੀਓ ਦੇਖ ਸਕਦੇ ਹੋ। ਹਾਂਜੀ, ਹੁਣ ਆਪਣਾ ਆਲਮੋਸਟ ਜਿਹੜਾ ਗ੍ਰੀਨ ਵਾਲਾ ਗਾ ਉਹ ਡਰਾਈ ਹੋ ਗਿਆ ਹੈਗਾ, ਤਾਂ ਉਹਦੇ 'ਚ ਹੁਣ ਆਪਾਂ ਇਹਦੀ ਹੋਰ ਡੈਕੋਰੇਸ਼ਨ ਕਿਵੇਂ ਕਰਨੀ ਹੈ, ਠੀਕ ਹੈ। ਇਹਦੇ 'ਚ ਤੁਸੀਂ ਇਹਨੂੰ ਬਾਹਲਾ ਨਹੀਂ ਭਰਨਾ ਆਪਾਂ, ਬਸ ਐਵੇਂ ਜਿਵੇਂ ਸਿੱਪੀਆਂ ਲੱਗੀਆਂ ਹੁੰਦੀਆਂ ਨਾ, ਦੇਖੇ ਹੋਣਗੇ ਤੁਸੀਂ ਐਵੇਂ ਦੇ ਦੁਪੱਟੇ ਮਾਰਕੀਟ 'ਚ ਅੱਜ ਕੱਲ੍ਹ ਕਾਫੀ ਬ੍ਰਾਂਡਸ ਨੇ ਪਾਏ ਹੋਏ ਆ, ਤਾਂ ਉਹ ਐਵੇਂ ਲੱਗਦਾ ਜਿਵੇਂ ਹੈਂਡ ਵਰਕ ਨਾਲ ਸਿੱਪੀਆਂ ਲਾਈਆਂ ਹੋਣ। ਬਸ ਐਵੇਂ ਤੁਸੀਂ ਇਸ ਚੀਜ਼ ਨੂੰ, ਜਾਂ ਐਵੇਂ ਦੀ ਇੱਕ ਗਲੂ ਆਉਂਦੀ ਹੈ, ਜੇ ਤੁਸੀਂ ਓਰੀਜਨਲ ਸਿੱਪੀ ਵੀ ਲਾਉਣਾ ਚਾਹੁੰਦੇ ਹੋ, ਐਵੇਂ ਦੀ ਗਲੂ ਆਉਂਦੀ ਹੈ, ਐਵੇਂ ਲਾ ਕੇ ਤੇ ਤੁਸੀਂ ਸਿੱਪੀ ਹੈ ਜਿਹੜੀ ਲਗਾ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਪੇਂਟ ਹੋਇਆ। ਆਹ ਹਜੇ ਗਿੱਲਾ ਪਿਆ ਤੇ ਨਹੀਂ ਲਾ ਰਹੇ। ਤੇ ਹੁਣ ਸਾਰੇ ਜਣੇ ਪੁੱਛਣਗੇ ਵੀ ਕਿਹੜੇ ਪੇਂਟ ਯੂਜ਼ ਕੀਤੇ ਨੇ। ਪੇਂਟ ਆਪਾਂ ਉਹੀ ਫੈਵੀਕ੍ਰਿਲ ਦਾ ਪੇਂਟ ਹੈ ਜਿਹੜਾ ਯੂਜ਼ ਕੀਤਾ ਹੈਗਾ। ਤੇ ਜਿਹੜੀ ਆਹ ਵਾਲੀ ਚੀਜ਼ ਹੈ ਗੋਲਡਨ, ਹੈ ਨਾ, ਗੋਲਡਨ ਦੀ ਲੁੱਕ ਹੀ ਬਹੁਤ ਸੋਹਣੀ ਆਉਂਦੀ ਹੈ। ਇਹ ਫੈਵੀਕ੍ਰਿਲ ਦਾ 3D outliner ਹੈ, ਕਿਸੇ ਵੀ ਮਾਰਕੀਟ ਤੋਂ ਮਿਲ ਜਾਂਦਾ। ਤੇ ਇਹ ਦੇਖੋ ਫੈਬਰਿਕ ਤੇ ਮਲਟੀ ਸਰਫੇਸ ਆ, ਮਤਲਬ ਕਿਤੇ ਵੀ ਕਾਗਜ਼ ਤੇ ਜਾਂ ਕਿਤੇ ਵੀ ਤੁਸੀਂ ਇਸ ਚੀਜ਼ ਨੂੰ ਯੂਜ਼ ਕਰ ਸਕਦੇ ਹੋ। ਤਾਂ ਇਹਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆਈ ਆ। ਤੇ ਗੋਲਡਨ ਹੈ ਜਿਹੜਾ ਸੁੱਕਣ ਤੋਂ ਬਾਅਦ ਦੇਖੋ ਕਿੰਨਾ ਸ਼ਾਈਨ ਕਰ ਰਿਹਾ। ਜਦੋਂ ਇਹਨੂੰ ਆਪਾਂ, ਇਹ ਸੁੱਕ ਗਿਆ, ਡਰਾਈ ਹੋ ਗਿਆ, ਇਹਨੂੰ ਪੁੱਠੇ ਪਾਸਿਓਂ ਪ੍ਰੈਸ ਕਰਤਾ ਤੇ ਇਹਦੀ ਲੁੱਕ ਹੈ ਜਿਹੜੀ ਫਿਕਸ ਹੋ ਜਾਣੀ ਹੈ ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬਣ ਜਾਂਦੀਆਂ ਨੇ। ਤਾਂ ਜਿਹੜਾ ਆਪਾਂ ਯੈਲੋ ਬਣਾਇਆ, ਇਹ ਹਜੇ ਆਪਣਾ ਗਿੱਲਾ ਹੈਗਾ, ਇਹਦੇ ਉੱਤੇ ਵੀ ਆਪਾਂ ਇਸੇ ਤਰੀਕੇ ਨਾਲ ਇਹ ਲਾ ਸਕਦੇ ਹਾਂ। ਨਹੀਂ ਤਾਂ ਆਪਣੇ ਕੋਲੇ ਜਿਵੇਂ ਸਿੱਪੀਆਂ ਹੁੰਦੀਆਂ, ਸਿੱਪੀ ਹੈ ਨਹੀਂ ਆਪਣੇ ਕੋਲੇ, ਇੱਕ ਐਵੇਂ ਦੇ ਮਿਰਰ ਹੁੰਦੇ ਆ, ਹਨਾ, ਮਿਰਰ ਟਾਈਪ ਵੀ ਤੁਸੀਂ ਕੋਈ ਨਾ ਕੋਈ ਚੀਜ਼ ਲਾ ਕੇ ਉਸ ਚੀਜ਼ ਦੀ ਡਿਜ਼ਾਈਨਿੰਗ ਕਰ ਸਕਦੇ ਹੋ। ਜਿਵੇਂ ਆਹ ਦੇਖੋ ਮਿਰਰ ਕਿੰਨਾ ਸੋਹਣਾ ਲੱਗ ਰਿਹਾ ਵਿੱਚ ਲਾਇਆ ਹੋਇਆ। ਅੱਜ ਕੱਲ੍ਹ ਤਾਂ ਇਹਦੇ ਵਿੱਚ ਨੋਟ ਵਰਕ ਵੀ ਬਹੁਤ ਚੱਲਿਆ ਹੋਇਆ। ਜਿਵੇਂ ਆਪਾਂ ਆਹ ਕੀਤਾ ਹੈਗਾ ਪੇਂਟ ਦੇ ਨਾਲ ਹੀ, ਇਹਦੇ ਵਿੱਚ ਤੁਸੀਂ ਐਂਕਰ ਵਰਕ ਦੇ ਨਾਲ ਗੰਢਾਂ ਵੀ ਪਾ ਸਕਦੇ ਹੋ। ਉਹ ਸਾਰਾ ਹੈਂਡ ਵਰਕ ਤੇ ਜਿਹੜਾ ਨੀਡਲ ਵਰਕ ਆ ਉਹ ਮਿਕਸ ਹੋ ਜਾਂਦਾ, ਹੈਂਡ ਪੇਂਟ ਦਾ ਟੱਚ ਵੀ ਆ ਜਾਊਗਾ। ਤੇ ਜਿਵੇਂ ਆਪਾਂ ਕੱਲ੍ਹ ਚਿੜੀਆਂ ਬਣਾਈਆਂ ਸੀਗੀਆਂ, ਇਹਨਾਂ ਦਾ ਕਾਫੀ ਵਧੀਆ ਰਿਸਪੌਂਸ ਆਇਆ। ਕਾਫੀ ਕੁੜੀਆਂ ਨੇ ਮੀਸ਼ੋ ਦਾ ਲਿੰਕ ਮੰਗਿਆ, ਹਨਾ, ਉਹਨਾਂ ਨੇ ਆਰਡਰ ਕਰਨੇ ਸੀਗੇ। ਲੋਕਲ ਮਾਰਕੀਟ 'ਚ ਕਈਆਂ ਕੋਲੇ ਸੀਗੇ, ਉਹਨਾਂ ਨੇ ਵੀ ਬਣਾ ਕੇ ਫੋਟੋਜ਼ ਹੈ ਜਿਹੜੀਆਂ ਸ਼ੇਅਰ ਕੀਤੀਆਂ। ਤਾਂ ਐਵੇਂ ਦੀ ਲੁੱਕ ਦੇ ਵਿੱਚ ਤੁਸੀਂ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਹੈਂਡ ਪੇਂਟ ਦੇ ਨਾਲ ਬਣਾ ਸਕਦੇ ਹੋ ਤੇ ਆਪਦੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪ ਰੈਡੀ ਕਰ ਸਕਦੇ ਹੋ। ਤਾਂ ਇਹਨਾਂ ਦੀ ਲੁੱਕ ਦੇਖੋ ਕਿੰਨੀ ਸੋਹਣੀ ਆਈ ਹੈ। ਤੇ ਕੁਛ ਵੀ ਨਹੀਂ, ਬਸ ਉਹੀ ਚੀਜ਼ਾਂ ਜਿਹੜੀਆਂ ਆਪਾਂ ਆਮ ਰੂਟੀਨ ਦੇ ਵਿੱਚ ਦੇਖਦੇ ਹਾਂ, ਉਹੀ ਵਰਤਣੀਆਂ ਨੇ। ਤੇ ਬਲੋਕ ਪੁੱਛ ਰਹੇ ਸੀਗੇ ਕਿਵੇਂ ਦਾ ਹੁੰਦਾ, ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ, ਬਲੋਕ ਇਸ ਤਰੀਕੇ ਦਾ ਹੁੰਦਾ ਲੱਕੜ ਦਾ, ਤੇ ਉਹਨੂੰ ਐਵੇਂ ਉੱਤੇ ਜਿਹੜੀ ਵੀ ਫਿਗਰ ਬਣੀ ਹੁੰਦੀ ਹੈ ਉਹ ਇਸ ਤਰੀਕੇ ਨਾਲ ਕਲਰ ਲਾ ਕੇ ਤਾਂ ਐਵੇਂ ਦੀ ਲੁੱਕ ਦੇ ਵਿੱਚ ਆਪਣੇ ਕੋਲੇ ਰੈਡੀ ਹੋ ਜਾਂਦਾ। ਐਵੇਂ ਕਲਰ ਲਾ ਕੇ ਪ੍ਰੈਸ ਕਰੋਗੇ ਤਾਂ ਬਲੋਕ ਪੇਂਟਿੰਗ ਹੋ ਜਾਂਦੀ ਹੈ। ਤਾਂ ਜੇ ਤੁਸੀਂ ਵੀ ਐਵੇਂ ਸਿੱਖਣਾ ਚਾਹੁੰਦੇ ਹੋ ਤਾਂ ਆਪਣੀਆਂ ਕਾਫੀ ਵੀਡੀਓਜ਼ ਆਪਾਂ ਅਪਲੋਡ ਕੀਤੀਆਂ ਹੋਈਆਂ ਨੇ, ਮਤਲਬ ਡੇਲੀ ਬੇਸਿਸ 'ਤੇ ਹੀ ਮੋਸਟਲੀ ਆਪਾਂ ਕਦੇ ਨੀਡਲ ਵਰਕ ਦਾ, ਕਦੇ ਹੈਂਡ ਵਰਕ ਦਾ, ਇਹ ਜਿਹੜਾ ਕੋਈ ਨਾ ਕੋਈ ਆਪਾਂ ਪਾਉਂਦੇ ਰਹਿੰਦੇ ਹਾਂ, ਤੇ ਉੱਥੋਂ ਤੁਸੀਂ ਸਿੱਖ ਸਕਦੇ ਹੋ। Thank you. ਸਾਡੀਆਂ ਵੀਡੀਓਜ਼ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। Thank you.